ਹਲਕਾ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਕਈ ਪਿੰਡ ਹੜ੍ਹ ਦੇ ਪਾਣੀ ਦੀ ਚਪੇਟ ਵਿੱਚ ਆਏ ਹਨ। ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਪਿੰਡਾਂ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਅੱਜ ਡੇਰਾ ਬਾਬਾ ਨਾਨਕ ਰਿਪੋਰਟਰ ਐਸੋਸੀਏਸ਼ਨ ਪੰਜਾਬ ਪ੍ਰਧਾਨ ਸਤਿੰਦਰ ਸਿੰਘ ਰਾਜਾ ਹੁਸ਼ਿਆਰਪੁਰ, ਕਨਵੀਨਰ ਪੰਜਾਬ ਵਿਪਨ ਸੋਨੀ ਡੇਰਾ ਬਾਬਾ ਨਾਨਕ ਅਤੇ ਰਿਪੋਰਟਰ ਐਸੋਸੀਏਸ਼ਨ ਡੇਰਾ ਬਾਬਾ ਨਾਨਕ ਦੀ ਪੂਰੀ ਟੀਮ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾ ਕੇ ਲੋੜਵੰਦਾਂ ਨੂੰ ਰਾਸ਼ਨ ਸਮੱਗਰੀ ਦਿੱਤੀ ਗਈ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਨਵੀਨਰ ਪੰਜਾਬ ਵਿਪਨ ਸੋਨੀ ਵੱਲੋਂ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਤੇ ਚੁੱਕੇ ਸਵਾਲ। ਕਨਵੀਨਰ ਪੰਜਾਬ ਵਿਪਨ ਸੋਨੀ ਵੱਲੋਂ ਆਪਣੀ ਰਿਪੋਰਟਰ ਐਸੋਸੀਏਸ਼ਨ ਦੀ ਪੂਰੀ ਟੀਮ ਨਾਲ ਪਿੰਡਾਂ ਵਿੱਚ ਹੜ੍ਹ ਪ੍ਰਭਾਵਿਤ ਦੇ ਘਰ ਘਰ ਜਾ ਕੇ ਪੁੱਛਿਆ ਤਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਲੋਕਾਂ ਨੇ ਕਿਹਾ ਕਿ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਹੋਈ, ਸਾਡੇ ਕੋਲ ਤਾਂ ਖਾਣ ਨੂੰ ਵੀ ਕੁਝ ਨਹੀਂ ਬਚਿਆ। ਜੋ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਹੈਲੀਕਾਪਟਰ ਰਾਹੀਂ ਰਾਸ਼ਨ ਸਮੱਗਰੀ ਭੇਜੀ ਗਈ, ਉਹ ਵੀ ਸਾਡੇ ਤੱਕ ਨਹੀਂ ਪਹੁੰਚੀ। ਲੋਕਾਂ ਨੇ ਪੰਜਾਬ ਸਰਕਾਰ ਕੋਲੋਂ ਮਦਦ ਦੀ ਲਾਈ ਗੁਹਾਰ। ਇਸ ਮੌਕੇ ਡਾਕਟਰ ਗੁਰਵਿੰਦਰ ਸਿੰਘ ਬਾਂਸਲ, ਪੂਜਾ ਢਿੱਲੋਂ, ਹਰਪ੍ਰੀਤ ਕੌਰ, ਅਮਰੀਕ ਸਿੰਘ ਲੌਂਗੋਵਾਲ ਚੇਅਰਮੈਨ ਗੁਰਦਾਸਪੁਰ, ਗੁਲਸ਼ਨ ਕੁਮਾਰ, ਮੂਰਾਈ ਭੱਟੀ, ਕਵਲਜੀਤ, ਮਨੋਜ ਸੋਨੀ, ਚੇਤਨ ਕੁਮਾਰ ਸੋਨੂ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਉਹ ਤੂੰ ਘਰ ਛੱਡ ਕੇ ਕਿੱਥੇ ਚਲ ਚੱਲਿਆ ਓਏ?
ਅਸੀਂ ਪ੍ਰਸ਼ਾਸਨ ਨੂੰ ਮਦਦ ਕਰਾਂਗੇ ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਕਿ ਹੜ੍ਹ ਪੀੜਤ ਇਲਾਕੇ ਵਿੱਚ ਵੱਧ ਤੋਂ ਵੱਧ ਆਓ ਤੇ ਵੱਧ ਤੋਂ ਵੱਧ ਰਾਸ਼ਨ ਪਹੁੰਚਾਓ। ਲੋਕਾਂ ਨੂੰ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ। ਲੋਕਾਂ ਦੇ ਘਰ ਖਰਾਬ ਹੋ ਚੁੱਕੇ ਹਨ, ਸਮਾਨ ਖਰਾਬ ਹੋ ਚੁੱਕਿਆ ਹੈ। ਇਹ ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਇਲਾਕੇ ਦੇ ਡੇਰਾ ਬਾਬਾ ਨਾਨਕ ਇਲਾਕੇ ਦੇ ਅਲੱਗ-ਅਲੱਗ ਪਿੰਡਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ। ਇਹ ਬ੍ਰੈਡ ਵੰਡੀ ਜਾ ਰਹੀ ਹੈ, ਰਾਹਤ ਸਮੱਗਰੀ।
ਅੱਜ ਆਪਾਂ ਡੇਰਾ ਬਾਬਾ ਨਾਨਕ ਸਾਡੇ ਆਦਮਪੁਰ ਤੋਂ ਟੀਮ ਪਹੁੰਚੀ ਆ। ਇੱਥੇ ਆ ਕੇ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਡੇਰਾ ਬਾਬਾ ਨਾਨਕ 'ਚ ਇਹ ਹੋਈ ਕਿ ਰਿਪੋਰਟਰ ਐਸੋਸੀਏਸ਼ਨ ਦੀ ਸਾਡੀ ਜਿਹੜੀ ਪੂਰੀ ਟੀਮ ਆ, ਇਸ ਵਕਤ ਸਾਡੇ ਨਾਲ ਚੇਤਨ ਹੋਣੀ ਆ, ਸੋਨੀ ਸਾਹਿਬ ਆ ਤੇ ਭਾਜੀ ਹੋਣੀ ਆ, ਗੁੱਲੂ ਜੀ ਆ, ਸਾਡੇ ਲੋਂਗੋਵਾਲ ਸਾਹਿਬ ਸਾਡੇ ਗੁਰਦਾਸਪੁਰ ਦੇ ਆ, ਭੱਟੀ ਸਾਹਿਬ ਆ, ਇਹ ਪੂਰੀ ਟੀਮ ਪਹੁੰਚੀ ਆ ਤੇ ਅਸੀਂ ਧੰਨਵਾਦ ਕਰਦੇ ਆ ਸ਼ੁਕਰਾਨਾ ਫਾਊਂਡੇਸ਼ਨ ਆਦਮਪੁਰ ਦਾ ਤੇ ਪੂਰੇ ਸੰਗਤ ਦਾ ਆਦਮਪੁਰ ਦੇ, ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਅੱਜ ਅਸੀਂ ਸੇਵਾ ਕਰਨ ਆਏ ਆ। ਸਾਨੂੰ ਇਹ ਗੱਲ ਦੀ ਖੁਸ਼ੀ ਆ ਕਿ ਇੱਥੇ ਰਿਪੋਰਟਰ ਐਸੋਸੀਏਸ਼ਨ ਦੀ ਜਿਹੜੀ ਟੀਮ ਆ, ਉਹ ਵੱਡੇ ਪੱਧਰ ਤੇ ਜਿੱਥੇ ਪਿੰਡਾਂ 'ਚ ਜਾ ਕੇ ਰੈਸਕਿਊ ਕਰ ਰਹੀ ਆ, ਉੱਥੇ ਸਾਡੀ ਪੂਰੀ ਟੀਮ ਰਿਪੋਰਟਰ ਐਸੋਸੀਏਸ਼ਨ ਦੀ ਸੇਵਾ 'ਚ ਲੱਗੀ ਆ, ਕਿਉਂਕਿ ਰਿਪੋਰਟਰ ਐਸੋਸੀਏਸ਼ਨ ਦੀ ਵਾਕਈ ਪੱਤਰਕਾਰਤਾ ਦੇ ਨਾਲ ਨਾਲ ਇਹ ਸੇਵਾ ਵੀ ਕਰਦੇ ਆ, ਜਿਹੜੀ ਮਿਸਾਲ ਤੁਸੀਂ ਦੇ ਸਕਦੇ ਕਿ ਡੇਰਾ ਬਾਬਾ ਨਾਨਕ ਦੇ ਸਾਡੇ ਜਿੰਨੇ ਪੱਤਰਕਾਰ ਆ, ਉਹ ਪੱਤਰਕਾਰੀ ਤਾਂ ਕਰਦੇ ਹੀ ਆ ਥੋੜੀ, ਪਰ ਸੇਵਾ ਜਿਹੜੀ ਜ਼ਿਆਦਾ ਕਰਦੇ ਆ। ਤੇ ਅਸੀਂ ਉਸ ਮਾਲਕ ਅੱਗੇ ਵੀ ਇਹ ਬੇਨਤੀ ਕਰਦੇ ਆ ਕਿ ਡੇਰਾ ਬਾਬਾ ਨਾਨਕ ਦੇ ਜੋ ਲੋਕ ਪਿੰਡਾਂ ਦੇ ਵਿੱਚ ਜਿਹੜੇ ਫਸੇ ਆ, ਬਾਬਾ ਜੀ ਪਾਣੀ ਉਤਾਰਨ ਤਾਂ ਕਿ ਉਹ ਆਪਣਾ ਜੀਵਨ ਜਿਹੜਾ ਵਧੀਆ ਤਰੀਕੇ ਨਾਲ ਜੀ ਸਕਣ। ਇੱਕ ਹੋਰ ਵੱਡੀ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਅਸੀਂ ਇੱਥੇ ਫਸ ਗਏ ਸੀ ਰਸਤੇ 'ਚ ਤੇ ਸਾਨੂੰ ਫਿਰ ਉਹਨਾਂ ਨੇ ਐਸਡੀਐਮ ਸਾਹਿਬ ਜਾਂ ਪ੍ਰਸ਼ਾਸਨ ਜਿਹੜਾ, ਉਹਨਾਂ ਨਾਲ ਸਾਡਾ ਸੰਪਰਕ ਹੋਇਆ, ਕਿਉਂਕਿ ਸਮਾਨ ਵੀ ਸਾਡੇ ਕੋਲ ਸੀ ਤੇ ਉਹ ਸਾਨੂੰ ਉਹਨਾਂ ਨੇ ਭੇਜ ਕੇ ਬੰਦੇ ਜਿਹੜਾ ਇੱਥੋਂ ਰੈਸਕਿਊ ਕਰਾਇਆ। ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਡੇਰਾ ਬਾਬਾ ਨਾਨਕ ਤੇ ਚਾਰ ਚੁਫੇਰੇ ਪਾਣੀ ਫਿਰਿਆ, ਪਿੰਡਾਂ ਦੇ ਪਿੰਡ ਡੁੱਬ ਗਏ, ਬੜਾ ਜ਼ਿਆਦਾ ਨੁਕਸਾਨ ਹੋਇਆ ਵਾ।
ਹੂੰ
ਅੱਜ ਅਹ ਆਪਣਾ ਫਸਲ, ਗੋਭੀ ਦੀ ਫਸਲ ਸੀ, ਝੋਨੇ ਦੀ ਫਸਲ ਸੀ, ਸਾਰੀ ਡੁੱਬ ਗਈ ਆ। ਤੇ ਇਹ ਲਗਭਗ ਅੱਜ ਤੀਸਰਾ ਦਿਨ ਜੇ ਹੜ੍ਹ ਆਏ ਨੂੰ, ਤੇ ਪਾਣੀ ਦੇ ਤੁਸੀਂ ਹਾਲਾਤ ਵੇਖ ਲਓ। ਅਸੀਂ ਇੱਥੋਂ ਤੱਕ ਪਹੁੰਚੇ ਆ, ਤਿੰਨ ਵਾਰਾਂ ਟਰਾਲੀ ਟਰੈਕਟਰ ਅਸੀਂ ਮੋੜਿਆ ਤੇ ਟਰਾਲੀ ਮੋੜ ਕੇ ਤੇ ਫੇਰ ਕਿਤੇ ਆਪਾਂ ਲੰਘ ਕੇ ਆਏ ਆ। ਟਰਾਲੀ ਟਰੈਕਟਰ ਪਾਣੀ ਅਜੇ ਵੀ ਇੰਨਾ ਵਾ ਕਿ ਟਰਾਲੀ ਟਰੈਕਟਰ ਅਜੇ ਵੀ ਸੜਕ ਤੇ ਸਲਿੱਪ ਕਰ ਰਿਹਾ, ਇੰਨਾ ਪਾਣੀ। ਤੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਵਾ, ਉਹ ਵੀ ਲੋਕਾਂ ਦਾ ਸਮਾਨ ਸਾਰਾ ਹੀ ਖਰਾਬ ਹੋ ਗਿਆ। ਬਹੁਤ ਮਾੜੇ ਹਾਲਾਤ।
ਤੇ ਪ੍ਰਸ਼ਾਸਨ ਕੋਲ ਪਹੁੰਚਿਆ ਇੱਥੇ?
ਪ੍ਰਸ਼ਾਸਨ ਵੱਲੋਂ ਮਦਦ ਹੋ ਤਾਂ ਰਹੀ ਆ, ਅਹ ਬਾਕੀ ਅਹ, ਮਤਲਬ ਜ਼ਿਆਦਾ ਨਹੀਂ ਅਸੀਂ ਕਹਿ ਸਕਦੇ।
ਤੁਹਾਡੇ ਕੀ ਕਰ ਰਹੇ ਰਿਪੋਰਟਰ ਐਸੋਸੀਏਸ਼ਨ ਦੇ, ਕੀ ਕਰ ਰਹੇ ਆ?
ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਅੱਜ ਸਾਡੇ ਪ੍ਰਧਾਨ ਚੇਤਨ ਸਿੰਘ ਰਾਜਾ ਜੀ ਅਹ, ਦਾ ਕੱਲ ਮੈਸੇਜ ਸਾਨੂੰ ਪਹੁੰਚਿਆ ਸੀ ਕਿ ਆਪਾਂ ਡੇਰਾ ਬਾਬਾ ਨਾਨਕ ਆਉਣਾ ਵਾ, ਤੇ ਉਹਨਾਂ ਨੂੰ ਦਰਦ ਸੀ। ਉਹਨਾਂ ਨੇ ਆਪਣਾ ਹੁਣ ਉਹਨਾਂ ਦੀ ਟੀਮ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ, ਲੌਂਗੋਵਾਲ ਸਾਹਿਬ ਨੇ ਬਟਾਲੇ ਤੋਂ ਤੇ ਅਹ, ਹੁਸ਼ਿਆਰ ਹੁਸ਼ਿਆਰਪੁਰ ਤੋਂ ਆ, ਜਲੰਧਰ ਤੋਂ ਆ, ਲੁਧਿਆਣੇ ਤੋਂ ਟੀਮਾਂ ਆਈਆਂ ਸਾਰੀਆਂ ਬਾਕੀ, ਤੇ ਮੈਂ ਆਪਣਾ ਮੈਡਮ ਵੀ ਆਏ ਹੋਏ ਨੇ, ਤੇ ਇੱਧਰੋਂ ਸਾਡੀ ਡੇਰਾ ਬਾਬਾ ਨਾਨਕ ਤੋਂ ਸੋਨੀ ਸਾਹਿਬ ਨੇ, ਗੁੱਲੂ ਜੀ ਨੇ, ਭੱਟੀ ਸਾਹਿਬ ਆ।